ਕੰਨ ਡੁੱਲ੍ਹਦੇ ਹੋਣ, ਰੇਸ਼ਾ ਹੋਵੇ, ਭਾਰੇ ਭਾਰੇ ਜਿਹੇ ਲੱਗਦੇ ਹੋਣ, ਬੌਲ ਪੈਂਦਾ ਹੋਵੇ, ਜਾਂ ਇਹ ਕੋਈ ਫੋੜਾ ਫਿੰਸੀ ਹੋ ਜੇ ਕੰਨ 'ਚ, ਅਤੇ ਜਾਂ ਆਪਾਂ ਨੂੰ ਐਂ ਜੇ ਖੁਰਕ ਜਿਹੀ ਹੋਈ ਜਾਂਦੀ ਹੋਵੇ, ਤਾਂ ਐਂ ਕਰਨਾ ਹੁੰਦਾ ਵੀ ਡੱਕਾ ਲਾ ਕੇ ਨਾ ਦਵਾਈ ਦਾ ਅਤੇ ਕੰਨ 'ਚ ਐਂ ਲਾ ਲਓ। ਤੁਹਾਡੇ ਸਾਹਮਣੇ ਮੈਂ ਲਾ ਕੇ ਦਿਖਾ ਰਿਹਾ ਅਤੇ ਇਹਦਾ ਰਿਜ਼ਲਟ ਸੌ ਪਰਸੈਂਟ ਆ। ਸਾਡੇ ਦਾਦੀ ਜੀ ਨੇ ਇਹ ਸਾਨੂੰ ਦੱਸਿਆ ਸੀ ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਮਾਸਟਰ ਮਾਸਟਰਨੀਆਂ ਪੁਰਾਣੇ ਸਮਿਆਂ 'ਚ ਨਾ ਇਹ ਕੁੱਟ ਕੱਟ ਦਿੰਦੇ ਹੁੰਦੇ ਸੀ ਸਕੂਲਾਂ 'ਚ, ਅਤੇ ਉਦੋਂ ਸਾਨੂੰ ਘਰੇ ਇਹ ਨੁਸਖਿਆਂ ਨਾਲ ਹੀ ਠੀਕ ਠੂਕ ਕਰ ਲੈਂਦੇ ਸੀ। ਐਵੇਂ ਨਹੀਂ ਮਾੜੀ ਜਿਹੀ ਗੱਲ 'ਤੇ ਚੱਕ ਕੇ ਡਾਕਟਰਾਂ ਕੋਲ ਲੈ ਜਾਂਦੇ ਹੁੰਦੇ ਸੀ, ਪਹਿਲਾਂ ਨਹੀਂ ਕੋਈ ਲੈ ਕੇ ਜਾਂਦਾ ਹੁੰਦਾ ਸੀ। ਅਤੇ ਇਹ ਚੀਜ਼ਾਂ ਨਾ ਸਾਡੀਆਂ ਆਪਦੀਆਂ ਅਜਮਾਈਆਂ ਹੋਈਆਂ ਅਤੇ ਇਹ ਫੁੱਲ ਹੀ ਕੰਮ ਕਰੂਗੀ ਅਤੇ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ ਅਤੇ ਹਰ ਇੱਕ ਨੂੰ ਘਰੇ ਬਣਾ ਕੇ ਰੱਖਣੀ ਚਾਹੀਦੀ ਆ, ਭਾਵੇਂ ਕੋਈ ਰੇਸ਼ਾ ਹੋਵੇ, ਭਾਰੇ ਭਾਰੇ ਜਿਹੇ ਲੱਗਦੇ ਹੋਣ ਕੰਨ, ਅਤੇ ਇਹਨੂੰ ਤੁਸੀਂ ਯਾਰ ਦੋ ਮਿੰਟਾਂ 'ਚ ਬਣਾ ਕੇ ਰੱਖ ਲਓ, ਸਾਰਾ ਕੁਛ ਛੂ ਮੰਤਰ ਹੋ ਜੂ।
ਕਈ ਵਾਰੀ ਨਾ ਇੱਦਾਂ ਹੋ ਜਾਂਦਾ ਵੀ ਕੰਨ ਆ ਜਿਹੜੇ ਆਪਣੇ ਬੋਲੇ ਜਿਹੇ ਹੋਏ ਪਏ ਹੁੰਦੇ ਆ ਅਤੇ ਸੁਣਨਾ ਜਿਹਾ ਵੀ ਘੱਟ ਹੋਇਆ ਪਿਆ ਹੁੰਦਾ ਹੈ ਨਾ, ਅਤੇ ਬੱਚੇ ਵੀ ਐਂ ਕਹਿ ਦਿੰਦੇ ਵੀ ਕੰਨ ਆ ਜਿਹੜਾ ਦੁਖਦਾ, ਕਿਸੇ ਨੇ ਕੋਈ ਖਿੱਚਤਾ, ਕਿਸੇ ਨੇ ਕੋਈ ਮਰੋੜਤਾ। ਤਾਂ ਇਹਦਾ ਇੱਕ ਮੈਂ ਤੁਹਾਨੂੰ ਪੱਕਾ ਹੱਲ ਦੱਸਣ ਲੱਗਣੀ ਆ, ਘਰੇ ਹੀ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਆ। ਦੋ ਚਮਚੇ ਨਾ ਆਪਾਂ ਸਰ੍ਹੋਂ ਦਾ ਤੇਲ ਲੈਣਾ, ਇਹ ਦੋ ਚਮਚੇ ਮੈਂ ਲਿਆ ਹੈਗਾ ਬਾਟੀ ਜਿਹਦੇ ਵਿੱਚ ਸਾਡੇ, ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਲਕਾਉਣਾ ਹੁੰਦਾ। ਗੈਸ ਚੱਲ ਲਿਆ ਵੀ ਗਰਮ ਕਰ ਲੈਣਾ ਜਿੰਨਾ ਟਾਈਮ ਜਿਵੇਂ ਝੱਗ ਆ ਕੇ ਹਟਦੀ ਹੈ ਨਾ, ਜਿਵੇਂ ਆਪਾਂ ਤੜਕਾ ਲਾਉਣੇ ਹੁੰਦੇ ਹਾਂ ਮੰਨ ਲਓ, ਉਹਨਾਂ ਟਾਈਮ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਤੇਲ ਨੂੰ ਕਲਕਾਉਣਾ। ਅਤੇ ਘਰੇ ਬਣਨ ਵਾਲੀ ਇੱਕ ਸੌਖੀ ਜਿਹੀ ਦਵਾਈ ਹੈ, ਸਮਝ ਲਓ ਇਹ ਤੇਲ ਹੀ, ਇਹ ਤੇਲ ਤੁਸੀਂ ਬਣਾ ਕੇ ਰੱਖ ਲੈਣਾ ਅਤੇ ਤੁਸੀਂ ਆਪਦੇ ਕੰਨਾਂ 'ਚ ਲਗਾਉਂਦੇ ਰਹਿਣਾ। ਚਾਰ ਤੋਂ ਪੰਜ ਆ ਜਿਹੜੀਆਂ ਮੈਂ ਲਸਣ ਦੀਆਂ ਕਲੀਆਂ ਲਈਆਂ ਅਤੇ ਇਹਨਾਂ ਨੂੰ ਕੱਟ ਕੇ ਪਾਉਣਾ। ਸਾਬਤ ਵੀ ਪਾ ਸਕਦੇ ਹਾਂ, ਪਰ ਜੇ ਕੱਟ ਕੇ ਤੁਸੀਂ ਪਾਉਂਗੇ ਤਾਂ ਜਿਹੜਾ ਸਾਰਾ ਅਸਰ ਆ ਉਹ ਚੰਗੀ ਤਰ੍ਹਾਂ ਲਸਣ ਦਾ ਉਹ ਨਿਕਲ ਜੂਗਾ। ਇਸ ਲਈ ਮੈਂ ਦੋ ਦੋ ਪੀਸ ਕਰਕੇ ਇਹਨੂੰ ਕੱਟ ਕੇ ਪਾ ਰਹੀ ਹਾਂ। ਅਤੇ ਇਹਨੂੰ ਚੰਗੀ ਤਰ੍ਹਾਂ ਲਸਣ ਨੂੰ ਜਿਹੜਾ ਤੇਲ ਦੇ ਵਿੱਚ ਕਲਕਾ ਲੈਣਾ, ਕਿਉਂਕਿ ਤੇਲ ਲਾਉਣਾ ਤਾਂ ਆਪਣੇ ਸਿਆਣੇ ਬਜ਼ੁਰਗ ਪਹਿਲਾਂ ਦੱਸਦੇ ਹੁੰਦੇ ਸੀ ਨਾ ਵੀ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ ਕੰਨਾਂ ਵਾਸਤੇ। ਇਹਦੇ ਵਿੱਚ ਨਿੰਮ ਦੇ ਵੀ ਦੋ ਪੱਤੇ ਪਾ ਸਕਦੇ, ਮੇਰੇ ਕੋਲ ਇਸ ਟਾਈਮ ਪੱਤੇ ਹੈ ਨਹੀਂ ਸੀਗੇ। ਅਤੇ ਇਹਦੇ ਨਾਲ ਜਿਹੜੀ ਟਾਟ ਪੈਂਦੀ ਹੁੰਦੀ ਹੈ, ਜਿਵੇਂ ਬੱਚਿਆਂ ਦੇ ਕੰਨਾਂ 'ਚ ਹੈ ਨਾ ਟਾਟ ਪੈਣ ਲੱਗ ਜਾਂਦੀ ਹੈ, ਅਤੇ ਉਹ ਵੀ ਨਹੀਂ ਪੈਂਦੀ। ਆਪਣੇ ਜਿਹੜੇ ਬੋਲੇ ਬੋਲੇ ਜਿਹੇ ਕੰਨ ਨਹੀਂ ਆਪਾਂ ਨੂੰ ਕਈ ਵਾਰੀ ਫੀਲ ਹੁੰਦੇ ਵੀ ਸੁਣਦਾ ਜਾਂ ਹੈ ਨਹੀਂ ਹੈ ਨਾ, ਉਹ ਚੀਜ਼ ਵੀ ਇਹਦੇ ਨਾਲ ਠੀਕ ਹੁੰਦੀ। ਅਤੇ ਇਹਨੂੰ ਸਾਰੇ ਬਜ਼ੁਰਗ, ਬੱਚੇ, ਕੋਈ ਵੀ ਇਹਨੂੰ ਘਰ 'ਚ ਮੀਨਜ਼ ਜਿਹੜਾ ਉਹ ਬਣਾ ਕੇ ਰੱਖ ਸਕਦਾ ਅਤੇ ਕਦੋਂ ਵੀ ਜ਼ਰੂਰਤ ਪਵੇ ਹੈ ਨਾ, ਵੀ ਲੱਗੇ ਆਪਾਂ ਨੂੰ ਕੰਨ ਜਾਂ ਥੋੜ੍ਹਾ ਜਿਹਾ, ਜਿਵੇਂ ਹੁਣ ਕਈ ਜ਼ਿਆਦਾ ਏਅਰਫੋਨ ਹੈੱਡਫੋਨ ਯੂਜ਼ ਕਰਦੇ ਆ ਹੈ ਨਾ, ਉਹਨਾਂ ਦੇ ਕੰਨ ਜਿਹੇ ਇੱਦਾਂ ਹੋਣ ਲੱਗ ਜਾਂਦੇ ਆ, ਤਾਂ ਉਹਨਾਂ ਲਈ ਵੀ ਜ਼ਰੂਰੀ ਹੈ ਵੀ ਤੁਸੀਂ ਜ਼ਰੂਰ ਇਹਦਾ ਇੱਕ ਡੱਕਾ ਤੇਲ ਦਾ ਭਿਉਂ ਕੇ ਹੈ ਨਾ ਆਪਦੇ ਕੰਨ 'ਚ ਜਿਹੜਾ ਜ਼ਰੂਰ ਲਾਇਆ ਕਰੋ। ਇਹਦੇ ਨਾਲ ਕੰਨ ਆ ਜਿਹੜੇ ਸਹੀ ਹੋ ਜਾਂਦੇ। ਅਤੇ ਜਦੋਂ ਇਹ ਤੇਲ ਆਪਣਾ ਚੰਗੀ ਤਰ੍ਹਾਂ ਕਲਕ ਜੇ, ਲਸਣ ਇਹਦੇ ਵਿੱਚ ਹੋ ਜੇ, ਤਾਂ ਇੱਕ ਚਮਚਾ ਰਤਨ ਜੋਤ ਨਾਲ ਪਾਉਣਾ।
ਰਤਨਜੋਤ ਤਾਂ ਪੰਸਾਰੀ ਤੋਂ ਆਰਾਮ ਨਾਲ ਮਿਲ ਜਾਂਦੀ ਹੈ, ਦਸ ਕੁ ਰੁਪਏ ਦੀ ਤੁਸੀਂ ਲਿਆਉਣੀ ਹੈ। ਅਤੇ ਇੱਦਾਂ ਇਹ ਕਾਲੀ ਕਾਲੀ ਜਿਹੜੀ ਦਵਾਈ ਜੀ ਆਪਣੀ ਬਣ ਜਾਊਗੀ ਇਸ ਤਰ੍ਹਾਂ, ਬਿਲਕੁਲ ਇੱਦਾਂ ਕੰਨਾਂ ਦੀ ਦਵਾਈ ਵਰਗੀ ਇਹ ਲੱਗ ਜਾਊਗੀ। ਅਤੇ ਇਸ ਤੋਂ ਬਾਅਦ ਜਿਹੜਾ ਇਹਨੂੰ ਆਪਾਂ ਐਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਵਿੱਚ। ਇਹਨੂੰ ਰਤਨਜੋਤ ਨੂੰ ਪਹਿਲਾਂ ਨਹੀਂ ਪਾਉਣਾ, ਗੈਸ ਬੰਦ ਕਰਨ ਤੋਂ ਬਾਅਦ ਜਦੋਂ ਆਪਣਾ ਲਸਣ ਚੰਗੀ ਤਰ੍ਹਾਂ ਕਲਕ ਗਿਆ, ਉਸ ਤੋਂ ਬਾਅਦ ਗੈਸ ਬੰਦ ਕਰਕੇ ਰਤਨਜੋਤ ਨੂੰ ਆਪਾਂ ਪਾਉਣਾ ਹੁੰਦਾ। ਕਿਤੋਂ ਵੀ ਮਿਲ ਜਾਂਦੀ ਹੈ ਕਿਸੇ ਵੀ ਪੰਸਾਰੀ ਤੋਂ, ਅਤੇ ਨਾ ਹੀ ਇਹ ਕੋਈ ਚੀਜ਼ ਆ ਜਿਹੜੀ ਬਾਹਲੀ ਮਹਿੰਗੀ ਆ। ਅਤੇ ਫਰੀ ਦੇ ਵਿੱਚ ਆ ਜਿਹੜੀ ਤੁਸੀਂ ਕੰਨਾਂ ਦੀ ਦਵਾਈ ਬਣਾ ਕੇ ਰੱਖ ਸਕਦੇ ਆ, ਵੀ ਡਾਕਟਰ ਦੇ ਭੱਜਣਾ ਪੈਂਦਾ ਹੈ ਨਾ, ਮਾੜਾ ਜਿਹਾ ਬੱਚੇ ਦਾ ਕਿਸੇ ਦਾ ਆਪਣੇ ਦਾ ਕੰਨ ਐਂ ਹੋ ਜੇ ਤਾਂ ਉਹਦੀਆਂ ਇਹ ਮੁੱਠੀ 'ਚ ਜਾਨ ਆ ਜਾਂਦੀ ਹੈ ਨਾ। ਖਾਸ ਕਰਕੇ ਬੱਚਿਆਂ ਦਾ ਐਂ ਹੁੰਦਾ ਵੀ ਇੱਕ ਦੂਜੇ ਦਾ ਕੋਈ ਕੰਨ ਪੱਟਦੇ, ਕੁਛ ਵੀ ਹੋ ਜੇ ਤਾਂ ਬੱਚਿਆਂ ਦੇ ਮਾੜੇ ਜਿਹੇ ਨਾਲ ਮਤਲਬ ਪ੍ਰੋਬਲਮ ਆ ਜਾਂਦੀ ਹੈ। ਤਾਂ ਇਹ ਇੱਕ ਬਹੁਤ ਵਧੀਆ ਦੇਸੀ ਦਵਾਈ ਹੈ। ਇਹ ਸਾਡੇ ਦਾਦੀ ਸਾਨੂੰ ਪਹਿਲਾਂ ਦੱਸਦੇ ਹੁੰਦੇ ਸੀ, ਉਹ ਬਣਾ ਕੇ ਵੀ ਘਰੇ ਰੱਖਦੇ ਸੀ ਅਤੇ ਉਹ ਕੰਨ 'ਚ ਮਤਲਬ ਜਿਹਦੇ ਵੀ ਮਾੜੀ ਜਿਹੀ ਹੁੰਦੀ ਤਾਂ ਇਹ ਪ੍ਰੋਬਲਮ ਅਸੀਂ ਪਾ ਲੈਂਦੇ। ਅਤੇ ਹੁਣ ਸਾਨੂੰ ਵੀ ਮੈਨੂੰ ਐਂ ਹੋਇਆ ਪਿਆ ਸੀਗਾ ਵੀ ਕੰਨ ਜੇ ਹੋਰ ਐਂ ਹੋਇਆ ਪਿਆ ਵੀ ਜਿਵੇਂ ਸੁਣਦਾ ਨਹੀਂ ਹੁੰਦਾ, ਅਤੇ ਜੇ ਬੱਚੇ ਜਾਂ ਕੋਈ ਵੀ ਹੈੱਡਫੋਨ ਜ਼ਿਆਦਾ ਯੂਜ਼ ਕਰਦਾ ਉਹ ਵੀ ਇਹਦੇ ਨਾਲ ਠੀਕ ਹੋ ਜਾਏਗਾ। ਇਹ ਦਵਾਈ ਆਪਣੀ ਤਿਆਰ ਆ। ਅਤੇ ਇਸ ਤੋਂ ਬਾਅਦ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਕਿਸੇ ਭਾਂਡੇ ਦੇ ਵਿੱਚ ਪੁਣ ਲੈਣਾ ਅਤੇ ਕਿਸੇ ਤੁਸੀਂ ਜਿਵੇਂ ਸ਼ੀਸ਼ੀ ਹੁੰਦੀ ਹੈ ਆਪਣੀ ਉਹਦੇ ਵਿੱਚ ਪਾ ਕੇ ਜਿਹੜਾ ਰੱਖ ਸਕਦੇ। ਇੱਦਾਂ ਇਹ ਜਿਹੜੀ ਬਣ ਜੂਗੀ ਕਾਲੀ ਕਾਲੀ ਜੀ, ਬਿਲਕੁਲ ਸਹੀ ਹੈ ਇਹ, ਕਿਉਂਕਿ ਰਤਨਜੋਤ ਆ ਜਿਹੜੀ ਉਹ ਵੀ ਕੰਨਾਂ ਦੇ ਲਈ ਹੈ ਜਿਹੜੀ ਬਹੁਤ ਵਧੀਆ। ਇਹਦੇ ਨਾਲ ਸੁੰਨ ਵੀ ਲੱਗ ਜਾਂਦਾ ਜੇ ਕਿਸੇ ਨੂੰ ਮਾੜਾ ਮੋਟਾ ਘੱਟ ਸੁਣਦਾ, ਅਤੇ ਇਹ ਦਵਾਈ ਹੈ ਜਿਹੜੀ ਬਹੁਤ ਵਧੀਆ ਹੈਗੀ ਆ। ਅਤੇ ਇਸ ਤੋਂ ਬਾਅਦ ਜਿਵੇਂ ਹੁਣ ਆਪਾਂ ਕੰਨ ਸਾਫ਼ ਕਰਦੇ ਹੁੰਦੇ ਹਾਂ ਨਾ, ਈਅਰਬਡਸ ਤੁਸੀਂ ਲੈ ਸਕਦੇ ਆ ਕੁਛ ਵੀ, ਜਾਂ ਮਤਲਬ ਉਹ ਜਿਹੜੀ ਬੂੰਦ ਬੂੰਦ ਵਾਲੀ ਸ਼ੀਸ਼ੀ ਜਿਹੀ ਹੁੰਦੀ ਹੈ ਉਹਦੇ ਵਿੱਚ ਵੀ ਪਾ ਕੇ ਇਹਨੂੰ ਰੱਖ ਸਕਦੇ ਹਾਂ। ਇਹ ਚੰਗੀ ਤਰ੍ਹਾਂ ਇਹਦਾ ਅਸਰ ਜਿਹਾ ਜਿਹੜਾ ਲਸਣ ਦਾ ਤੁਸੀਂ ਕੱਢ ਲੈਣਾ ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਲਗਾ ਸਕਦੇ ਹੁੰਦੇ ਹਾਂ ਵੀ ਇੱਦਾਂ ਡੱਕਾ ਲੈਣਾ ਹੈਗਾ ਅਤੇ ਇਹ 'ਤੇ ਥੋੜ੍ਹੀ ਜਿਹੀ ਦਵਾਈ ਲਗਾਉਣੀ ਆ ਅਤੇ ਫਿਰ ਆਪਾਂ ਆਪਦੇ ਕੰਨ 'ਚ ਜਿਹੜਾ ਲਗਾ ਲੈਣਾ, ਬੱਚਿਆਂ ਦੇ ਕੰਨ 'ਚ ਵੀ ਲਗਾ ਦੇਣਾ ਅਤੇ ਇਹਦਾ ਕੋਈ ਵੀ ਨੁਕਸਾਨ ਨਹੀਂ, ਕਿਉਂਕਿ ਸਰ੍ਹੋਂ ਦਾ ਤੇਲ ਆ ਇਹਦੇ ਵਿੱਚ, ਲਸਣ ਅਤੇ ਰਤਨਜੋਤ, ਐਂ ਨਹੀਂ ਹੈਗਾ ਵੀ ਇਹਦੇ ਤੁਸੀਂ ਬੋਲੇ ਹੋ ਜਾਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਓਕੇ।